ਹਾਂਜੀ ਮਿੱਤਰੋ, ਅੱਜ ਪਹੁੰਚੇ ਸੀ ਆਪਾਂ ਕਰਨੈਲ ਸੇਲਸ ਟਰੈਕਟਰਸ ਤੇ ਮੋਗਾ, ਤੇ ਬਾਕੀ ਤੁਸੀਂ ਨੰਬਰ ਨੋਟ ਕਰ ਸਕਦੇ ਹੋ। ਕਿਸੇ ਵੀ ਟਰੈਕਟਰ ਬਾਰੇ ਜਾਣਕਾਰੀ ਲੈਣੀ ਹੋਵੇ, ਅਠਾਨਵੇਂ ਇਕਤਾਲੀ ਚੌਦਾਂ ਪੰਜ ਸੌ ਗਿਆਰਾਂ। ਤੇ ਟਰੈਕਟਰ ਦੀ ਗੱਲ ਕਰੀਏ, ਅੱਗੇ ਆ ਗਿਆ ਸੋਨਾਲੀਕਾ। ਸੋਨਾਲੀਕਾ ਆ ਗਿਆ ਬਾਈ ਮਾਡਲ। ਬਾਈ ਮਾਡਲ ਦੀ ਗੱਲ ਕਰੀਏ, ਫੋਰ ਵੀਲ ਡਰਾਈਵ ਦੇ ਨਾਲ ਆ, ਤੇ ਡਿਮਾਂਡ ਦੀ ਗੱਲ ਕਰੀਏ ਸੱਤ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ। ਤੇ ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ, ਕੋਕਾ ਪੀਸ ਆ ਜਮਾ। ਸੋਨਾਲੀਕਾ ਫੋਰ ਵੀਲ ਦੇ ਵਿੱਚ ਆ, ਡਬਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ। ਨਾਲ ਹੀ ਆ ਗਿਆ ਪੰਜਾਹ ਪਚੱਤਰ ਈ ਜੌਂਡੀਅਰ ਦਾ, ਤੇ ਇਹਦੀ ਡਿਮਾਂਡ ਦੀ ਗੱਲ ਕਰੀਏ ਤੇ ਨੌਂ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ ਆ। ਤੇ ਇਹ ਮਾਡਲ ਦੀ ਗੱਲ ਕਰੀਏ, ਮਾਡਲ ਪੰਦਰਾਂ, ਦੋ ਹਜ਼ਾਰ ਪੰਦਰਾਂ। ਤੇ ਪਿਛਲੇ ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰਾਂ ਦੀ ਗੱਲ ਕਰੀਏ, ਨੱਬੇ ਪਲੱਸ ਆ। ਤੇ ਇਹ ਤੋਂ ਆ ਗਿਆ ਮਹਿੰਦਰਾ, ਮਹਿੰਦਰਾ ਨੋਵੋ ਸੱਤ ਸੌ ਪਚਵੰਜਾ D I। Mahindra Novo ਸੱਤ ਸੌ ਪਚਵੰਜਾ D I, ਦੋ ਹਜ਼ਾਰ ਵੀਹ ਮਾਡਲ, ਤੇ ਦਸ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਚਾਰ ਚੌਂਕੜਾ ਟਾਇਰਾਂ ਜਮਾਂ ਨਵਾਂ ਵਾ, ਅਜੇ ਤੱਕ ਮਾਰ ਕੇ ਵੀ ਨਹੀਂ ਘਸੇ, ਦੇਖ ਸਕਦੇ ਆ ਐਮ ਆਰ ਐਫ ਦੇ ਮਾਰ ਕੇ। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ, ਦਸ ਲੱਖ ਤੇ ਪੈਂਹਠ ਹਜ਼ਾਰ ਰੁਪਏ ਨੰਬਰ, ਤੇ ਪੀ ਬੀ ਪੈਂਹਠ ਮੋਹਾਲੀ ਦਾ ਮੋਹਾਲੀ ਦਾ ਨੰਬਰ ਆ, ਦੇਖ ਸਕਦੇ ਆ। ਤੇ ਅਗਲੇ ਬੰਨੇ ਵੇਟ ਲੱਗੇ ਹੋਏ ਆ। ਇਹ ਤੋਂ ਆ ਗਿਆ ਮਹਿੰਦਰਾ, ਮਹਿੰਦਰਾ ਦੋ ਸੌ ਪਚੱਤਰ D I, ਦੋ ਸੌ ਪਚੱਤਰ D I। ਇਹ ਹੈਗਾ ਮਾਡਲ ਦੋ ਹਜ਼ਾਰ ਤੇਈ, ਤੇਈ ਮਾਡਲ ਆ, ਤੇ ਪੰਜ ਲੱਖ ਤੇ ਤੀਹ ਹਜ਼ਾਰ ਰੁਪਏ ਡਿਮਾਂਡ ਆ। ਤੇਰਾਂ ਛੇ ਅਠਾਈ ਦੇ ਟਾਇਰਾਂ ਦੇ ਵਿੱਚ ਆ, ਪੀ ਬੀ ਬਾਈ ਨੰਬਰ ਆ, ਦੇਖ ਸਕਦੇ ਆ। ਜਮਾਂ ਓਕੇ ਆ, ਰੰਗ ਪੇਂਟ ਦਾ ਟਰੈਕਟਰ, ਡੰਡਾ ਫੱਟੀ ਨਾਲ, ਜਮਾਂ ਨਵਾਂ ਟਰੈਕਟਰ ਆ। ਇਦੋਂ ਗਾਂਹ ਗੱਲ ਕਰੀਏ ਜੌਂਡੀਅਰ ਦੀ, ਜੌਂਡੀਅਰ ਜਿਹਦੀ ਸਭ ਤੋਂ ਵੱਧ ਡਿਮਾਂਡ ਆ, ਪੰਜਾਹ ਪੰਜਾਹ ਡੀ। ਇਹ ਹੈਗਾ ਜੌਂਡੀਅਰ ਦਾ ਪੰਜਾਹ ਪੰਜਾਹ ਡੀ, ਤੇ ਇਹਦੀ ਗੱਲ ਕਰੀਏ, ਇਹਦੇ ਪਿਛਲੇ ਟਾਇਰ ਹੈਗੇ ਗੁੱਡੀਅਰ ਦੇ ਟਾਇਰਾਂ ਦੇ ਵਿੱਚ ਆ, ਚੌਦਾਂ ਨੌ ਅਠਾਈ ਦੇ ਟਾਇਰਾਂ ਦੇ ਵਿੱਚ ਆ। ਤੇ ਇਹਦੀ ਰੇਟ ਦੀ ਗੱਲ ਕਰੀਏ, ਅਗਲੇ ਬੰਨੇ ਵੇਟ ਵੀ ਵੇਖ ਸਕਦੇ, ਬੰਪਰ ਲੱਗਾ। ਤੇ ਰੇਟ ਦੀ ਗੱਲ ਕਰੀਏ, ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ, ਤੇ ਦੋ ਹਜ਼ਾਰ ਵੀਹ ਮਾਡਲ ਆ। ਤੇ ਇਦੋਂ ਆ ਗਿਆ ਜੌਂਡੀਅਰ ਦਾ, ਜੌਂਡੀਅਰ ਦਾ ਹੈਗਾ ਚੁਰੰਜਾ ਜ਼ੀਰੋ ਪੰਜ, ਚੁਰੰਜਾ ਜ਼ੀਰੋ ਪੰਜ, ਦੋ ਹਜ਼ਾਰ ਉੱਨੀ ਮਾਡਲ, ਤੇ ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਤੇ ਰੰਗ ਪੇਂਟ ਲਈ ਜਮਾਂ ਸਾਰੇ ਟਰੈਕਟਰ ਓਕੇ ਆ, ਕਿਤੇ ਵੀ ਰੰਗ ਪੇਂਟ ਨਹੀਂ ਹੋਇਆ, ਜੈਨੂਅਨ ਸਾਰੇ ਟਰੈਕਟਰ ਆ। ਜੌਂਡੀਅਰ ਦਾ ਦੇਖ ਸਕਦੇ ਆ, ਤੇ ਇਹਦੇ ਪਿਛਲੇ ਟਾਇਰ ਹੈਗੇ ਐਮ ਆਰ ਦੇ ਟਾਇਰਾਂ ਵਿੱਚ, ਸੋਲਾਂ ਨੌ ਤੀਹ ਦੇ ਟਾਇਰਾਂ ਦੇ ਵਿੱਚ ਆ। ਤੇ ਇਹ ਤੋਂ ਬਾਅਦ ਪੀਕੇ ਦੇ ਟਾਇਰਾਂ ਦੇ ਵਿੱਚ ਪ੍ਰੀਤ, ਇਹ ਹੈਗਾ ਸੱਠ ਉਣੰਜਾ ਸੁਪਰ, ਸੋਲਾਂ ਦੇ ਟਾਇਰਾਂ ਵਿੱਚ, ਸਾਈਡ ਗੇਅਰ ਆ ਟਰੈਕਟਰ। ਤੇ ਬਾਕੀ ਤੁਸੀਂ ਬੰਪਰ ਦੇਖ ਸਕਦੇ ਆ, ਅਗਲੇ ਬੰਨੇ ਬਾਹਰ ਲਾਈਟ ਵੀ ਲੱਗੀ ਆ, ਤੇ ਯੂ ਪੈਪ ਤੇ ਹੁੱਡ ਨਾਲ ਆ, ਸਾਈਡ ਗੇਅਰ ਦੇ ਵਿੱਚ ਟਰੈਕਟਰ ਆ। ਡਿਮਾਂਡ ਦੀ ਗੱਲ ਕਰੀਏ, ਸਾਢੇ ਪੰਜ ਲੱਖ ਰੁਪਈਆ ਡਿਮਾਂਡ ਆ, ਦੋ ਹਜ਼ਾਰ ਤੇਈ ਮਾਡਲ ਪ੍ਰੀਤ ਟਰੈਕਟਰ। ਇਹ ਤੋਂ ਗਾਂਹ ਗਿਆ ਵਾ ਨਿਊ ਹਾਲੈਂਡ, ਨਿਊ ਹਾਲੈਂਡ super, ਤੇ ਇਹਦੀ ਗੱਲ ਕਰੀਏ ਛੱਤੀ ਤੀਹ, ਤੇ ਡਿਮਾਂਡ ਦੀ ਗੱਲ ਕਰੀਏ, ਦੋ ਹਜ਼ਾਰ ਤੇਈ ਮਾਡਲ ਆ, ਤੇ ਸੱਤ ਲੱਖ ਤੇ ਤੀਹ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਤੁਸੀਂ ਦੇਖ ਸਕਦੇ, ਸਿੰਗਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ, ਤੇ ਸੋਲਾਂ ਦੇ ਟਾਇਰਾਂ ਦੇ ਵਿੱਚ ਆ। ਇਹ ਤੋਂ ਗਾਂਹ ਆ ਗਿਆ ਜੌਂਡੀਅਰ ਦਾ, ਜੌਂਡੀਅਰ ਦਾ ਤਰਵੰਜਾ ਦਸ, ਦੋ ਹਜ਼ਾਰ ਪੰਦਰਾਂ ਮਾਡਲ, ਛੇ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਆ, ਪੀਬੀ ਨੰਬਰ ਆ। ਤੇ ਬਾਕੀ ਤੁਸੀਂ ਰੰਗ ਪੇਂਟ ਦੇਖ ਸਕਦੇ, ਜਮਾਂ ਓਕੇ ਆ, ਸਾਈਡ ਗੇਅਰ ਦੇ ਵਿੱਚ ਟਰੈਕਟਰ ਆ, ਤੇ ਪਿਛਲੇ ਟਾਇਰ ਸੋਲਾਂ ਜਮਾਂ ਨਵੇਂ ਆ। ਦੂਗਾ ਆ ਗਿਆ ਜੌਂਡੀਅਰ, ਜੌਂਡੀਅਰ ਦਾ ਹੈਗਾ ਤਰਵੰਜਾ ਦਸ ਐਸ। ਇਹ ਹੈਗਾ ਦੋ ਹਜ਼ਾਰ ਸੱਤ ਮਾਡਲ, ਪਾਵਰ ਸਟੀਅਰਿੰਗ ਦੇ ਨਾਲ ਆ, ਤੇ ਦੋ ਹਜ਼ਾਰ ਸੱਤ ਮਾਡਲ, ਛੇ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਬਾਕੀ ਤੁਸੀਂ ਦੇਖ ਸਕਦੇ ਆ, ਪਿਛਲੇ ਟਾਇਰ ਐਮ ਆਰ ਐਫ ਦੇ ਜਮਾਂ ਨਵੇਂ, ਐਮ ਆਰ ਐਫ ਦੇ ਅਠਾਰਾਂ ਅਠਾਰਾਂ ਚਾਰ ਤੀਹ ਦੇ ਟਾਇਰਾਂ ਦੇ ਵਿੱਚ ਆ ਮਿੱਤਰੋ, ਤਰਵੰਜਾ ਦਸ। ਤੇ ਇਦੋਂ ਗਾਂਹ ਗੱਲ ਕਰੀਏ ਅਰਜਨ ਅਰਜਨ ਨੋਵੋ ਮਹਿੰਦਰਾ ਛੇ ਸੌ ਪੰਜ ਡੀ I, ਜਿਹੜਾ ਅਰਜਨ ਨੋਵੋ ਮਹਿੰਦਰਾ ਛੇ ਸੌ ਪੰਜ ਡੀ I, ਚੌਂਕੜਾ ਟਾਇਰਾਂ ਜਮਾਂ ਨਵਾਂ, ਐਮ ਆਰ ਐਫ ਦੇ ਜਮਾਂ ਨਵੇਂ ਟਾਇਰ ਆ, ਡਬਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ, ਦੋ ਹਜ਼ਾਰ ਵੀਹ ਮਾਡਲ ਤੇ ਛੇ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਆ। ਤੇ ਬਾਕੀ ਦੇਖ ਸਕਦੇ ਆ, ਸਾਈਡ ਗੇਅਰ ਦੇ ਵਿੱਚ ਆ। ਤੇ ਇਹ ਤੋਂ ਬਾਅਦ ਡਬਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਟਰੈਕਟਰ ਆ। ਇਹ ਤੋਂ ਬਾਅਦ ਜੌਂਡੀਅਰ, ਜੌਂਡੀਅਰ ਹੈਗਾ ਚੁਰੰਜਾ ਦਸ, ਜਿਹੜਾ ਜੌਂਡੀਅਰ ਦਾ ਹੈਗਾ ਚੁਰੰਜਾ ਦਸ, ਚੌਂਕੜਾ ਟਾਇਰਾਂ ਜਮਾਂ ਨਵਾਂ ਤੇ ਅਗਲੇ ਟਾਇਰ ਹੈਗੇ ਤੇ B K T ਦੇ ਤੇ ਪਿਛਲਾ ਟਾਇਰ ਹੈਗੇ ਆ ਐਮ ਆਰ ਐਫ ਦੇ ਤੇ ਅਠਾਰਾਂ ਚਾਰ ਤੀਹ ਦੇ ਟਾਇਰਾਂ ਦੇ ਵਿੱਚ ਆ, ਚੁਰੰਜਾ ਦਸ। ਡਿਮਾਂਡ ਦੀ ਗੱਲ ਕਰੀਏ, ਛੇ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਆ, ਦੋ ਹਜ਼ਾਰ ਦਸ ਮਾਡਲ ਆ। ਬਾਕੀ ਤੁਸੀਂ ਦੇਖ ਸਕਦੇ ਆ, ਰੰਗ ਪੇਂਟ ਵੱਲੋਂ ਜਮਾਂ ਓਕੇ ਟਰੈਕਟਰ ਆ, ਟਰਬੋ ਟਰੈਕਟਰ ਨਾਲੇ। ਤੇ ਬਾਕੀ ਤੁਸੀਂ ਹਜੇ ਪਲੇਟਫਾਰਮ ਦਾ ਰੰਗ ਵੀ ਦੇਖ ਸਕਦੇ ਆ, ਬਹੁਤ ਘੱਟ ਲੱਥਿਆ। ਤੇ ਇਹ ਆ ਗਿਆ ਫਾਰਮ ਟਰੈਕ, ਫਾਰਮ ਟਰੈਕ ਸੱਠ ਪਚਵੰਜਾ, ਫਾਰਮ ਟਰੈਕ ਸੱਠ ਪਚਵੰਜਾ, ਇਹ ਹੈਗਾ ਪੰਦਰਾਂ ਮਾਡਲ, ਪੰਦਰਾਂ ਮਾਡਲ ਤੇ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ ਸੱਠ ਪਚਵੰਜਾ। ਤੇ ਇਹ ਹੈਗਾ ਡਬਲ ਐਕਟ ਪਾਵਰ ਸਟੀਅਰਿੰਗ ਦੇ ਨਾਲ, ਸੋਲਾਂ ਦੇ ਟਾਇਰਾਂ ਦੇ ਵਿੱਚ ਆ, ਬਾਕੀ ਦੇਖ ਸਕਦੇ ਆ। ਇਹ ਤੋਂ ਅਗਾਂਹ ਆ ਗਿਆ ਕਰਤਾਰ, ਕਰਤਾਰ ਆ ਗਿਆ ਫੋਰ ਵੀਲ ਡਰਾਈਵ ਦੇ ਨਾਲ, ਫੋਰ ਵੀਲ ਡਰਾਈਵ ਦੇ ਨਾਲ। ਅਗਲੇ ਬੰਨੇ ਮਿੱਤਰੋ weight ਲੱਗਿਆ, ਦੇਖ ਸਕਦੇ ਆ, ਤੇ ਡਬਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ ਟਰੈਕਟਰ। ਤੇ ਇਸ ਟਰੈਕਟਰ ਦੀ ਡਿਮਾਂਡ ਦੀ ਗੱਲ ਕਰੀਏ, ਦੋ ਹਜ਼ਾਰ ਤੇਈ ਮਾਡਲ ਆ, ਅੱਠ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ। ਤੇ ਸਾਰੇ ਟਰੈਕਟਰ ਜਿੰਨੇ ਵੀ ਤੁਹਾਨੂੰ ਟਰੈਕਟਰ ਪਿੱਛੇ ਦਿਖਾਏ ਆ, ਸਾਰੇ ਸੈਲਫ ਸਟਾਰਟ ਤੇ ਬੈਟਰੀ ਨਾਲ, ਨਵੀਆਂ ਬੈਟਰੀਆਂ ਹੋਣਗੀਆਂ। ਸੈਲਫ ਸਟਾਰਟ ਮਤਲਬ ਕੋਈ ਬੈਟਰੀ ਮਾੜੀ ਨਹੀਂ ਹੋਊਗੀ, ਜਮਾਂ ਨਵੀਆਂ ਬੈਟਰੀਆਂ ਹੋਣਗੀਆਂ। ਤੇ ਬਾਕੀ ਤੁਸੀਂ ਅੱਗੇ ਗੱਲ ਕਰੀਏ ਮਹਿੰਦਰਾ, ਮਹਿੰਦਰਾ ਨੋਵੋ ਛੇ ਸੌ ਪੰਜ ਡੀ I, ਇਹ ਹੈਗਾ ਦੋ ਹਜ਼ਾਰ ਤੇਈ ਮਾਡਲ, ਸੱਤ ਲੱਖ ਤੇ ਇਕਵੰਜਾ ਹਜ਼ਾਰ ਰੁਪਈਆ ਡਿਮਾਂਡ ਆ ਤੇ ਪੀ ਬੀ ਨੰਬਰ ਆ, ਡਬਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ ਮਹਿੰਦਰਾ ਨੋਵੋ ਛੇ ਸੌ ਪੰਜ ਡੀ I। ਬਾਕੀ ਰੰਗ ਪੇਂਟ ਵੱਲੋਂ ਓਕੇ ਆ ਸਾਰਾ। ਇਹ ਤੋਂ ਆ ਗਿਆ ਫਾਰਮ ਟਰੈਕ, ਫਾਰਮ ਟਰੈਕ ਉਨਤਾਲੀ, ਜਿਹੜਾ ਫਾਰਮ ਟਰੈਕ ਉਨਤਾਲੀ ਆ, ਇਹਦੀ ਗੱਲ ਕਰੀਏ ਦੋ ਹਜ਼ਾਰ ਅਠਾਰਾਂ ਮਾਡਲ ਆ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ। ਐਮ ਆਰ ਐਫ ਦਾ ਚੌਂਕੜਾ ਅਗਲੇ, ਮਤਲਬ ਅਗਲੇ ਐਮ ਆਰ ਐਫ ਦੇ ਪੱਕੇ ਟਾਇਰ ਜਮਾਂ ਨਾਲ ਦੇ ਹਜੇ ਦੇਖ ਸਕਦੇ ਆ, ਹਜੇ ਮਾਰ ਕੇ ਵੀ ਨਹੀਂ ਘਸੇ। ਤੇ ਇਹ ਹੈਗਾ ਪਾਵਰ ਸਟੀਅਰਿੰਗ ਦੇ ਵਿੱਚ, ਡਬਲ ਐਕਟ ਪਾਵਰ ਸਟੀਅਰਿੰਗ ਦੇ ਵਿੱਚ ਆ ਫਾਰਮ ਟਰੈਕ ਉਨਤਾਲੀ। ਪਿਛਲੇ ਟਾਇਰ ਹੈਗੇ ਆ ਤੇ ਗੁੱਡੀਅਰ ਦੇ, ਗੁੱਡੀਅਰ ਤੇਰਾਂ ਛੇ ਅਠਾਈ ਦੇ ਟਾਇਰਾਂ ਦੇ ਵਿੱਚ ਆ। ਤੇ ਇਦੂੰ ਗਾਂਹ ਆ ਗਿਆ ਵਾ, ਡਿਮਾਂਡ ਇਹਦੀ ਹੈਗੀ ਆ ਚਾਰ ਲੱਖ ਪੱਚੀ ਹਜ਼ਾਰ ਤੇ ਦੋ ਹਜ਼ਾਰ ਅਠਾਰਾਂ ਮਾਡਲ ਆ। ਇਹ ਤੋਂ ਹੈਗਾ ਫੋਰ ਵੀਲ ਦੇ ਵਿੱਚ, ਫੋਰ ਵੀਲ ਦੇ ਵਿੱਚ ਹੈਗਾ ਮਹਿੰਦਰਾ ਛੇ ਸੌ ਪੰਜ ਡੀ I ਦੋ ਹਜ਼ਾਰ ਬਾਈ ਮਾਡਲ ਤੇ ਇਹਦੀ ਡਿਮਾਂਡ ਦੀ ਗੱਲ ਕਰੀਏ, ਸੱਤ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਚੌਂਕੜਾ ਟਾਇਰਾਂ ਦਾ ਜਮਾ ਇਹਦਾ ਵੀ ਨਵਾਂ, ਨੱਬੇ ਪੈਸੇ ਆ ਤੇ ਅਗਲੇ ਟਾਇਰ ਤਾਂ ਜਮਾ ਵੀ ਨਵੇਂ ਆ ਤੇ ਇਹਦੇ ਗੁੱਡੀਅਰ ਦੇ ਪਿਛਲੇ ਟਾਇਰ ਆ ਸੋਲਾਂ ਨੌ ਅਠਾਈ ਦੇ ਟਾਇਰਾਂ ਦੇ ਵਿੱਚ ਆ। ਤੇ ਅਗਲੇ ਦੇਖ ਸਕਦੇ ਐਮ ਆਰ ਐਫ ਦੇ, ਹਜੇ ਤੱਕ ਗੁੱਡੀ ਵੀ ਨਹੀਂ ਘਸੀ ਟਾਇਰਾਂ ਦੀ, ਦੇਖ ਸਕਦੇ ਆ। ਇਹ ਤੋਂ ਗਾਂਹ ਆ ਗਿਆ ਜੌਂਡੀਅਰ, ਜੌਂਡੀਅਰ ਦਾ ਹੈਗਾ ਛਪੰਜਾ ਦਸ, ਜਮਾ ਝੋਟਾ ਟਰੈਕਟਰ ਆ ਮਿੱਤਰੋ। ਇਹ ਚੌਂਕੜਾ ਟਾਇਰਾਂ ਦਾ ਜਮਾ ਨਵਾਂ ਐਮ ਆਰ ਐਫ ਦਾ ਟਾਇਰ ਆ। ਅਗਲੇ ਹੈਗੇ ਆ ਮਤਲਬ ਜੋ ਮਾੜੇ ਟਰੈਕਟਰ ਟਾਇਰਾਂ ਜਿੰਨੇ ਅਗਲੇ ਟਾਇਰ ਆ ਗਿਆਰਾਂ ਦੋ ਚੌਵੀ ਦੇ, ਗਿਆਰਾਂ ਦੋ ਚੌਵੀ ਦੇ ਤੇ ਪਿਛਲੇ ਹੈਗੇ ਆ ਇਹਦੇ ਮੈਨੂੰ ਲੱਗਦਾ ਸੋਲਾਂ ਸੋਲਾਂ ਨੌ ਤੀਹ ਦੇ, ਸੋਲਾਂ ਨੌ ਤੀਹ ਦੇ, ਜਿਹੜੇ ਆਮ ਸੋਲਾਂ ਦੇ ਉਹ ਤੋਂ ਵੱਡੇ ਹੁੰਦੇ ਆ ਸੋਲਾਂ ਨੌ ਤੀਹ ਦੇ। ਤੇ ਇਦੋਂ ਇਹਦੀ ਡਿਮਾਂਡ ਦੀ ਗੱਲ ਕਰੀਏ ਛਪੰਜਾ ਦਸ, ਇਹ ਹੈਗਾ ਦੋ ਹਜ਼ਾਰ ਪੰਜ ਅੱਠ ਮਾਡਲ, ਦੋ ਹਜ਼ਾਰ ਅੱਠ ਮਾਡਲ, ਨੌ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਆ। ਡਬਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਟਰੈਕਟਰ। ਬਾਕੀ ਤੁਸੀਂ ਦੇਖ ਸਕਦੇ ਆ, ਜਮਾਂ ਰੰਗ ਪੇਂਟ ਜਮਾਂ ਓਕੇ ਟਰੈਕਟਰ ਆ ਮਿੱਤਰੋ, ਕਿਤੋਂ ਵੀ ਨਹੀਂ ਤੂੰ ਹਜੇ ਤੱਕ ਸਿਰਫ ਪਲੇਟਫਾਰਮਾਂ ਤੋਂ ਰੰਗ ਲੱਥਿਆ, ਹੋਰ ਕਿਤੋਂ ਰੰਗ ਪੇਂਟ ਲੁੱਕ ਕਿਤੋਂ ਕੋਈ ਸ਼ਿਕਾਇਤ ਨਹੀਂ ਟਰੈਕਟਰ ਦੀ। ਬਾਕੀ ਤੁਸੀਂ ਚੌਂਕੜਾ ਜਮਾਂ ਨਵਾਂ ਵਾ ਤੇ ਇਹਦੀ ਡਿਮਾਂਡ ਹੈਗੀ ਆ ਨੌ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਆ। ਇਹ ਤੋਂ ਅਗਾਂਹ ਆ ਗਿਆ ਮਹਿੰਦਰਾ, ਮਹਿੰਦਰਾ ਮਹਿੰਦਰਾ ਆ ਗਿਆ ਵਾ ਨੌ ਸੌ ਤਰੇਹਠ।